ਬਰਾੜ ਸਾਹਿਬ, ਕੀ ਹਾਲ ਆ?
ਬਹੁਤ ਵਧੀਆ ਜੀ, ਠੀਕ ਠਾਕ ਜੀ।
ਤਕੜੇ ਹੋ? ਹੋਰ ਸੁਣਾਓ?
ਵਧੀਆ।
ਬੜੀ ਛੇਤੀ ਆ ਗਏ ਤੁਸੀਂ ਤਾਂ।
ਰਾਹ ਹੀ ਰੁਕ ਗਏ ਯਾਰ।
ਓਏ, ਇੱਧਰ ਹੈਲੋ ਕਰੋ।
ਹੈਲੋ ਕਰਦੇ।
ਹੈਲੋ।
ਹਾਂ।
ਹੈਲੋ। ਓਏ, ਆਹ ਘਰ ਆ ਜੀ ਜਿਹੜਾ ਸਾਹਮਣੇ ਤੁਹਾਨੂੰ ਦਿਖ ਰਿਹਾ ਦਰਖਤ ਲੱਗਿਆ ਹੋਇਆ, ਇਹ ਗਿੱਲ ਸਾਹਿਬ ਦੇ, guggugill ਅੰਕਲ, ਆਪਣੇ punjabi ਇੰਡਸਟਰੀ ਦੇ ਦਿੱਗਜ actor, ਉਹਨਾਂ ਦੇ ਰੀਅਲ ਨਾਨਕਿਆਂ ਦਾ ਘਰ ਹੈ ਜੀ। ਕਿਵੇਂ ਬਾਬਾ, ਠੀਕ ਹੈ? ਕਿੱਧਰ ਜਾਇਆ? ਫਾਈਨਲੀ ਲੰਬੇ ਇੰਤਜ਼ਾਰ ਦੇ ਬਾਅਦ ਬਰਾੜ ਸਾਹਿਬ ਪਹੁੰਚ ਗਏ ਨੇ। ਬਾਕੀ ਤੁਹਾਨੂੰ ਆਪਣਾ ਖੂਬਸੂਰਤ ਪਿੰਡ ਦਾ ਆਪਾਂ ਦਿਖਾਇਆ ਵੀ ਹੀ ਹੈ। ਖੁੱਲੀਆਂ ਲੰਬੀਆਂ ਰੋਡਾਂ ਮੇਰੇ ਪਿੰਡ ਆਦਨੀਆਂ ਦੀਆਂ। ਇੰਨੀ ਥੱਲੇ ਦੀ ਕਾਹਤੋਂ ਮੁੜਿਆ ਬਰਾੜ ਸਾਹਿਬ?
ਇੱਕ ਮੈਂ ਟੈਂਕੀ ਉਹ ਹੋਰ ਨਵੀਂ ਬਣਾਉਣੀ ਹੈ।
ਹਾਂਜੀ।
ਜਿਵੇਂ ਹੈਲੀਕਾਪਟਰ ਨਹੀਂ ਹੁੰਦਾ, ਉਸ ਤਰ੍ਹਾਂ ਹੀ ਕਰ- ਬਣਾਉਣੀ ਹੈ।
ਹਾਂਜੀ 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 ਹਾਂਜੀ। ਬਹੁਤ ਵਧੀਆ ਗੱਲ ਹੈ ਜੀ।
ਤੇ ਬਹੁਤ ਵੱਡੀ, ਕਿਤੇ ਵੀ ਚੱਕ ਕੇ ਲੈ ਜਾਓ ਉਸ ਨੂੰ, ਇਸ ਤਰ੍ਹਾਂ ਆਇਆ ਕਰੇ।
ਅੱਛਾ ਜੀ। ਬੱਦਲਾਂ ਤੋਂ ਲੱਗਦਾ ਹੈ ਵੀ ਜਿਵੇਂ ਮਾੜੀ ਮਾੜੀ ਧੁੱਪ ਨਿਕਲੂਗੀ। ਸਾਡਾ ਪੁਰਾਣਾ ਯਾਰ ਮਿਲਿਆ ਕਿੰਦਾ ਡੌਨ, ਕਿੰਦਾ ਸਰਪੰਚ।
ਕੀ ਹਾਲ ਆ ਬਾਈ ਜੀ?
ਕੀ ਹਾਲ ਕਿੰਦਾ?
ਵਧੀਆ ਜੀ ਬਾਈ ਜੀ, ਵਧੀਆ ਜੀ।
ਸੈੱਟ ਆ? ਤੇ ਅੱਛਾ, ਗੱਡੀਆਂ ਦਾ ਕੰਮ ਆਉਂਦਾ ਚੱਲੀ ਜਾਂਦਾ ਹੈ।
ਹਾਂਜੀ ਹਾਂਜੀ ਬਾਈ।
ਅੱਜ ਸਵੇਰ ਦਾ ਮੀਂਹ ਪੈ ਰਿਹਾ ਸੀ, ਬਸ ਹੁਣੇ ਹਟਿਆ ਤੇ ਸਮਾਂ ਤਕਰੀਬਨ ਹੋਊਗਾ ਕੋਈ ਗਿਆਰਾਂ ਬਾਰਾਂ ਵਜੇ ਦਾ। ਤੇ ਮੌਸਮ ਤਾਂ ਬਦਲ ਗਿਆ। ਤੇ ਕੱਲ੍ਹ ਮੈਂ ਅਖਬਾਰ 'ਤੇ ਪੜ੍ਹੀ ਜਾਂਦਾ ਸੀ ਵੀ ਮਨਾਲੀ ਸਨੋਫਾਲ ਹੋਈ ਹੈ, ਪਰ ਉੱਧਰ ਤਾਂ ਹੁੰਦੀ ਰਹਿੰਦੀ ਹੈ, ਪਰ ਅਸਰ ਤਾਂ ਪੈਂਦਾ ਹੀ ਹੈ, ਠੰਡ ਵਧੀ ਹੈ। ਤੇ ਆਖਦੇ ਹੁੰਦੇ ਰੱਬ ਦਾ ਕੋਈ ਪਤਾ ਨਹੀਂ, ਜਿਵੇਂ ਪਹਿਲਾਂ ਵੀ ਮੈਂ ਗੱਲ ਕਰਦਾ ਹੁੰਦਾ ਵੀ ਗਰਮੀ ਵਿੱਚ ਵੀ ਰਜਾਈਆਂ ਕਢਾ ਦਿੰਦਾ ਆਪਦੀ ਆਈ ਤੇ ਆ ਜੇ। ਫਰਕ ਪਿਆ ਮੌਸਮ ਦਾ, ਉਹਨਾਂ ਨਹੀਂ ਪਿਆ ਪਰ ਪਿਆ, ਠੰਡ ਹੋਈ ਹੈ। ਨਹੀਂ ਤਾਂ ਐਤਕੀ ਜਨਵਰੀ ਦੇ ਲਾਸਟ ਦੇ ਵਿੱਚ ਤੁਸੀਂ ਹਾਲਾਤ ਵੇਖੇ ਹੋਣੇ ਆ ਵੀ ਗਰਮੀ ਕਿੰਨੀ ਜ਼ਿਆਦਾ ਹੋ ਗਈ ਸੀ ਪੋਹ ਦੇ ਮਹੀਨੇ ਦੇ ਲਾਗੇ ਤਾਗੇ ਜੇ। ਬਾਕੀ ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ video 'ਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਤੇ ਰੱਖਣ ਜੀ। ਤੇ ਬਿਨਾਂ ਕਿਸੇ ਦੇਰੀ ਤੋਂ ਵੱਧਦੇ ਹਾਂ ਆਪਾਂ ਅੱਜ ਦੀ video ਵੱਲ। ਤੇ ਸਾਰੇ ਜਾਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, share ਕਰ ਦਿਓ, like ਕਰ ਦਿਓ, ਕਮੈਂਟ ਕਰ ਦਿਓ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਤੇ ਮੈਂ ਵਾਹਿਗੁਰੂ ਅੱਗੇ ਅਰਦਾਸ ਕਰਦਾ ਵੀ ਤੁਹਾਡਾ ਅੱਜ ਵਾਲਾ ਦਿਨ ਤੇ ਆਉਣ ਵਾਲੇ ਦਿਨ ਬਹੁਤ ਵਧੀਆ ਰਹਿਣ ਤੇ ਆਪਦੀ ਜ਼ਿੰਦਗੀ 'ਚ ਖੁਸ਼ ਰਹੋ ਤੇ ਹੱਸਦੇ ਵਸਦੇ ਰਹੋ। ਬੱਦਲਾਂ ਤੋਂ ਲੱਗਦਾ ਹੈ ਵੀ ਜਿਵੇਂ ਮਾੜੀ ਮਾੜੀ ਧੁੱਪ ਨਿਕਲੂਗੀ, ਥੋੜ੍ਹੀ ਥੋੜ੍ਹੀ ਵਿੱਚੋਂ ਚਾਨਣ ਜਿਹਾ ਨਿਕਲ ਰਿਹਾ, ਮੂੰਹ ਦਿਖਾ ਰਿਹਾ ਸੂਰਜ ਆਪਦਾ। ਬਾਕੀ ਬਰਾੜ ਸਾਹਿਬ ਆ ਰਹੇ ਆ, ਫਿਰ ਬਰਾੜ ਸਾਹਿਬ ਨਾਲ ਜਾ ਕੇ ਆਉਣਾ ਪਿੰਡ 'ਚ ਹੀ। ਬਰਾੜ ਸਾਹਿਬ ਦੀ ਵੇਟ ਹੋ ਰਹੀ ਹੈ। ਆਪਾਂ ਖੜ੍ਹੇ ਨੇ ਇਸ ਵਕਤ ਅੱਡੇ 'ਤੇ, ਤੇ ਇਸ ਵਕਤ ਅੱਡੇ 'ਤੇ ਹੈਗੀ ਸ਼ਾਂਤੀ। ਹੋਰ ਦੋ ਘੰਟੇ ਨਾਲ ਰੌਣਕ ਮੇਲਾ ਵਾਹ ਵੱਧ ਜੂਗਾ।
ਬਾਕੀ ਅੱਜ ਮੈਨੂੰ ਲੱਗਦਾ ਆਪਣੇ ਜਮਾਤ ਆਈ ਵੀ ਹੈ ਮਸਜਿਦ 'ਚ। ਬਾਬਾ ਆ ਰਿਹਾ ਜਮਾਂ ਨੌਜਵਾਨਾਂ ਵਾਂਗੂ। ਟੈਂ ਟੈਂ ਟੈਂ। ਕਿਵੇਂ ਬਾਬਾ, ਠੀਕ ਹੈ? ਕਿੱਧਰ ਜਾਇਆ? ਵਾਹ ਵੀ ਵਾਹ। ਉਹ ਮੈਂ ਕਈ ਵਾਰੀ ਸੋਚਦਾ ਹੁੰਦਾ ਵੀ ਇਹ ਵੀ ਦੁਨੀਆ ਦੇ ਰੰਗ ਜੇ ਮਰਜ਼ੀ ਹੈ। ਆ ਵੀ ਵਿਚਾਰਾ ਬਜ਼ੁਰਗ ਹੀ ਹੈ, ਦੁਨੀਆ ਦੇ ਰੰਗ ਹੈ ਬਾਊ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਦੇਖ ਲਈ video?
ਜਮਾਂ ਚੜ੍ਹਦੀਆਂ ਕਲਾਂ ਜੀ।
video ਵੇਖ ਲਈ,
video ਆ ਗਈ, ਬਹੁਤ ਵਧੀਆ।
ਸੋਹਣੀ ਬਣੀ ਹੈ। ਤੇ ਹੋਰ ਸੁਣਾਓ? ਸਤਿ ਸ਼੍ਰੀ ਅਕਾਲ ਬਾਬਾ ਜੀ।
ਜਮਾਂ ਚੜ੍ਹਦੀਆਂ ਕਲਾਂ ਜੀ, ਚੜ੍ਹਦੀਆਂ ਕਲਾਂ।
ਤੇ ਹੁਣ ਜਦੋਂ ਤੁਸੀਂ ਬਣਾਏ ਨਾ, ਮੈਨੂੰ ਪੱਕਾ ਫੋਨ ਕਰਨਾਗਾ। ਆਪਾਂ ਨਾ ਫਿਰ ਜਦੋਂ ਕੋਈ ਮੂਰਤੀ ਬਣਾਈ ਕਿਸੇ ਚੀਜ਼ ਦੀ, ਫਿਰ ਆਪਾਂ ਉਹ ਪਾਵਾਂਗੇ ਇੰਟਰਨੈਟ ਤੇ।
ਹਾਂ ਹਾਂ ਇੱਕ ਮੈਂ ਟੈਂਕੀ ਉਹ ਹੋਰ ਨਵੀਂ ਬਣਾਉਣੀ ਹੈ,
ਹਾਂਜੀ
ਜਿਵੇਂ ਹੈਲੀਕਾਪਟਰ ਨਹੀਂ ਹੁੰਦਾ, ਉਸ ਤਰ੍ਹਾਂ ਹੀ ਕਰ- ਬਣਾਉਣੀ ਹੈ।
ਹਾਂਜੀ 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 ਹਾਂਜੀ। ਬਹੁਤ ਵਧੀਆ ਗੱਲ ਹੈ ਜੀ।
ਇਹ ਬਹੁਤ ਵੱਡੀ, ਕਿਤੇ ਵੀ ਚੱਕ ਕੇ ਲੈ ਜਾਓ ਉਸ ਨੂੰ, ਇਸ ਤਰ੍ਹਾਂ ਆਇਆ ਕਰੇ ਜੀ ਉਹ।
ਅੱਛਾ ਜੀ। ਇਹ ਪਹਿਲਾਂ ਕਾਪੀ ਪੈਨ ਤੇ ਬਣਾਉਣਾ ਪੈਂਦਾ ਕਿ ਨਹੀਂ?
ਹਾਂ ਜੀ, ਹਾਂ ਜੀ।
ਅੱਛਾ, ਪਹਿਲਾਂ ਨਕਸ਼ਾ ਬਣਾਉਣੇ ਫਿਰ ਬਣਾਉਣੇ।
ਪਹਿਲਾਂ ਨਕਸ਼ਾ ਬਣਾਉਣੇ ਆ ਅਤੇ ਫਿਰ ਮੈਂ ਇਕੱਲਾ ਫਿਰ ਇਹਨੂੰ ਸੋਧਦਾ ਵੀ ਕੋਈ ਕਮੀ ਤਾਂ ਨਹੀਂ ਰਹਿ ਗਈ, ਫਿਰ ਫਿਰ ਉਸ ਨੂੰ ਮੈਂ ਸੋਧ ਕੇ ਫਿਰ ਬਣਾਉਣਾ।
ਹਾਂਜੀ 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 ਹਾਂਜੀ। ਨਹੀਂ, ਆਪਾਂ ਨਾ ਐਂ ਕਰਾਂਗੇ, ਜਦੋਂ ਤੁਸੀਂ ਬਣਾਉਣ ਲੱਗੇ ਨਾ ਮੈਨੂੰ ਫੋਨ ਕਰੋ, ਫਿਰ ਆਪਾਂ ਸ਼ੁਰੂ ਤੋਂ video ਬਣਾਵਾਂਗੇ, ਥੋੜ੍ਹੀ ਥੋੜ੍ਹੀ ਐਡ ਕਰਕੇ ਫਿਰ ਪੂਰੀ video ਬਣਾਵਾਂਗੇ ਇੱਕ ਦਿਨ, ਨਾਲੇ ਲੋਕ ਵੇਖਣਗੇ।
ਹਾਂ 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 ਹਾਂ।
ਨਹੀਂ, ਬਹੁਤ ਵਧੀਆ ਕੰਮ ਕਰ ਰਹੇ ਹੋ ਤੁਸੀਂ, ਜਿੰਨਾ ਵੀ ਕਹਿ ਦਈਏ।
ਅਤੇ
ਬਾਕੀ ਜੇ ਤੁਸੀਂ ਕਿਸੇ ਦਾ ਹੁਣ ਜਦੋਂ ਕਦੋਂ ਵੀ ਸਟੈਚੂ ਬਣਾਇਆ, ਮੂਰਤੀ ਬਣਾਈ, ਤਾਂ ਮੈਨੂੰ ਦੱਸਿਓ, ਫਿਰ ਆਪਾਂ ਉਹ video ਪੱਕੀ ਪਾਵਾਂਗੇ ਜੀ।
ਮੂਰਤੀ ਹੈ ਜੀ ਆਪਣੇ ਆ ਬਾਬੇ ਦੇ ਇੱਥੇ ਡੇਰੇ ਜਾਈਏ ਇੱਥੇ।
ਅੱਛਾ, ਬਣਾਈ ਵੀ ਇੱਥੇ ਆਪਾਂ?
ਨਹੀਂ ਜੀ, ਉਹ ਜਿਹੜੇ ਹਾਥੀ ਬਣੇ ਮੇਰੇ ਬਣੇ।
ਅੱਛਾ, ਜਿਹੜੇ ਹਾਥੀ ਬਣੇ ਆ, ਠੀਕ ਹੈ ਠੀਕ ਹੈ ਠੀਕ ਹੈ।
ਹਾਂ, ਬਾਕੀ ਇੱਧਰ ਮਾ ਮਾਤਾ ਦੇ ਮੰਦਿਰ ਜਾਓਗੇ, ਉੱਥੇ ਸ਼ੇਰ ਬਣੇ ਆ, ਦੋ ਮੇਰੇ ਬਣੇ ਆ ਜੀ, ਉਹ ਮਾਤਾ ਦੇ ਮੰਦਿਰ 'ਚ ਰੱਖੇ ਆ।
ਹਾਂਜੀ। ਅੱਛਾ, ਤੁਸੀਂ ਬਣਾਇਆ। ਮੈਂ ਜਾਊਂਗਾ ਜੀ, ਦੇਖ ਆਊਂਗਾ ਜੀ,
ਹਾਂ, ਉਹਦੀ video ਜ਼ਰੂਰ ਪਾਇਓ ਹੈਂ।
ਪੱਕਾ ਪੱਕਾ ਜੀ।
ਹਾਂ, ਜਮਾਂ ਚੜ੍ਹਦੀਆਂ ਕਲਾਂ।
ਹੋਰ ਠੀਕ ਹੋ ਜੀ?
ਅਤੇ ਅਤੇ ਸਾਡੇ ਲਾਇਕ ਸੇਵਾ ਦੱਸਿਓ।
ਪਰਮਾਤਮਾ ਨੂੰ ਤਰੱਕੀ ਬਖਸ਼ੇ ਜੀ। ਨਹੀਂ ਨਹੀਂ ਜੀ, ਜ਼ਰੂਰ, ਜਦੋਂ ਵੀ ਕੋਈ ਕੰਮ ਕੁਮ ਹੋਇਆ ਆਪਾਂ ਤੁਹਾਨੂੰ ਜ਼ਰੂਰ ਫੋਨ ਕਰਾਂਗੇ ਜੀ।
ਹਾਂਜੀ ਹਾਂਜੀ, ਬਹੁਤ ਬਹੁਤ ਸੇਵਾ ਕਰਦੇ ਆ ਜੀ।
ਹਾਂ, ਠੀਕ ਹੈ ਬਾਬਾ ਜੀ। ਹਾਂਜੀ ਹਾਂਜੀ, ਪਰਮਾਤਮਾ ਤੁਹਾਡੀ ਲੰਬੀ ਉਮਰ ਕਰਨ ਜੀ। ਮਿਹਨਤੀ ਬੰਦੇ ਆ ਜੀ ਸਾਡੇ ਪਿੰਡਾਂ ਦੇ। ਬਾਕੀ ਧੁੱਪ ਨਿਕਲੀ ਆਈ ਗੱਲਾਂ ਕਰਦੇ ਕਰਦੇ। ਵਾਹ ਵਾਹ, ਹੁਣ ਨਿਕਲੂਗੀ ਬਹੁਤ ਤੇਜ਼। ਜਦੋਂ ਆਪਾਂ ਨੇ ਠੰਡਾ ਠੰਡਾ ਤੇ ਫਿਰ ਰੱਬ ਬਹੁਤ ਛੇਤੀ ਗਰਮੀ ਵੀ ਕਰ ਦਿੰਦਾ। ਕਣੀ ਕਾਲੇ ਸੈੱਟ ਹੈ ਕਾਲਾ ਕਰਮਾਂ ਵਾਲਾ। ਆ ਜਾ ਬਰਾੜ ਸਾਹਿਬ। ਫਾਈਨਲੀ ਲੰਬੇ ਇੰਤਜ਼ਾਰ ਦੇ ਬਾਅਦ ਬਰਾੜ ਸਾਹਿਬ ਪਹੁੰਚ ਗਏ ਨੇ। ਦੋਨੇ ਗੱਡੀਆਂ ਬਰਾੜ ਤੇ ਲਈ ਆਉਂਦਾ? ਨਹੀਂ ਨਹੀਂ, ਪਿਛਲੀ ਗੱਡੀ 'ਚ ਬਰਾੜ ਸਾਹਿਬ ਨੇ। ਬਰਾੜ ਸਾਹਿਬ ਨੂੰ ਮਿਲਦੇ ਆਂ। ਬਰਾੜ ਸਾਹਿਬ, ਡਾਕਟਰ ਸਾਹਿਬ ਕੀ ਹਾਲ ਆ?
ਬਹੁਤ ਵਧੀਆ ਜੀ, ਠੀਕ ਠਾਕ ਜੀ, ਵਧੀਆ।
ਤਕੜੇ ਹੋ? ਹੋਰ ਸੁਣਾਓ? ਬੜੀ ਛੇਤੀ ਆ ਗਏ ਤੁਸੀਂ ਤਾਂ।
ਰਾਹ ਹੀ ਰੁਕ ਗਏ ਯਾਰ।
ਅੱਛਾ, ਹੋਰ ਸੈੱਟ ਹੋ?
ਮਾਨ ਸਾਹਿਬ ਖੜੇ ਸੀ। ਹਾਂਜੀ ਹਾਂਜੀ, ਵਧੀਆ, ਆਪਦੇ ਸੁਣਾਓ।
ਤੇ ਕਣਕ ਕੁਣਕ ਕਿਵੇਂ ਖੜੀ ਹੈ ਜੀ?
ਕਣਕ ਵਧੀਆ ਜੀ ਮਾਨ ਸਾਹਿਬ।
ਵਧੀਆ ਜੀ।
ਹਾਂਜੀ,
ਓਕੇ ਓਕੇ ਓਕੇ।
ਵਧੀਆ, ਮੀਂਹ ਨਾਲ ਫਾਇਦਾ ਹੋ ਗਿਆ।
ਹਾਂ, ਫਾਇਦਾ ਤਾਂ ਹੋ ਗਿਆ। ਗਾਂ ਆਹ ਦੱਸੀ ਜਾਂਦੇ ਆ ਵੀ ਆਹ ਹਫਤਾ ਠੰਡ ਹੀ ਰਹੂਗੀ।
ਹਾਂਜੀ, ਫਾਇਦਾ ਹੀ ਆ ਠੰਡ ਦਾ ਜਿੰਨੀ ਪੈ ਜੇ।
ਹਾਂ, ਨਹੀਂ ਠੰਡ ਦਾ ਤਾਂ ਫੁੱਲ ਹੀ ਫਾਇਦਾ ਜੀ, ਐਤਕੀ ਤਾਂ ਗਰਮੀ ਬਹੁਤ ਛੇਤੀ ਆਈ ਹੈ।
ਹੂੰ।
ਬਾਕੀ ਦੋਸਤੋ ਅਸੀਂ ਜਾ ਰਹੇ ਹਾਂ ਕੰਮ ਕਰ ਕੋਈ, ਤੇ ਮੈਨੂੰ ਕਈ ਜਣਿਆਂ ਨੇ ਪੁੱਛਿਆ ਵੀ ਸੀਗਾ ਵੀ ਤੁਸੀਂ ਬੋਲ ਤਾਂ ਦਿੱਤਾ ਵੀਡੀਓ ਵਿੱਚ, ਘਰ ਨਹੀਂ ਦਿਖਾਇਆ ਗਿੱਲ ਸਾਹਿਬ ਦੇ ਨਾਨਕਿਆਂ ਦਾ, ਬਾਈ ਰਿੰਮੇ ਕਾ। ਆਹ ਘਰ ਆ ਜੀ ਜਿਹੜਾ ਸਾਹਮਣੇ ਤੁਹਾਨੂੰ ਦਿਖ ਰਿਹਾ ਦਰਖਤ ਲੱਗਿਆ ਹੋਇਆ, ਇਹ ਗਿੱਲ ਸਾਹਿਬ ਦੇ guggugill ਅੰਕਲ ਆਪਣੇ punjabi ਇੰਡਸਟਰੀ ਦੇ ਦਿੱਗਜ ਐਕਟਰ, ਉਹਨਾਂ ਦੇ ਰੀਅਲ ਨਾਨਕਿਆਂ ਦਾ ਘਰ ਹੈ ਜੀ ਆਹ ਸਾਰਾ। ਤੇ ਆ ਵੀ ਬਾਈ ਰਿੰਮੇ ਕਾ ਹੀ ਹੈ। ਬਾਕੀ ਤੁਹਾਨੂੰ ਆਪਣਾ ਖੂਬਸੂਰਤ ਪਿੰਡ ਦਾ ਆਪਾਂ ਦਿਖਾਇਆ ਵੀ ਹੀ ਹੈ। ਖੁੱਲੀਆਂ ਲੰਬੀਆਂ ਰੋਡਾਂ ਮੇਰੇ ਪਿੰਡ ਆਦਨੀਆਂ ਦੀਆਂ। ਇੰਨੀ ਥੱਲੇ ਦੀ ਕਾਹਤੋਂ ਮੁੜਿਆ ਬਰਾੜ ਸਾਹਿਬ? ਤੇ ਧੁੱਪ ਬਾਈ ਜੀ ਵਾਕਈ ਬਹੁਤ ਨਿਕਲੀ, ਪਹਿਲਾਂ ਠੰਡ ਸੀ ਤੇ ਹੁਣ ਕੱਢ ਤੇ ਚੰਗਿਆੜੇ ਪੂਰੀ ਤੇਜ਼। ਬਾਕੀ ਇੱਕ ਗੱਲ ਹੋਰ ਆ, ਕਾਰ 'ਚ ਬੈਠੇ ਤੋਂ ਬੰਦੇ ਨੂੰ ਥੋੜੀ ਜਿਹੀ ਗਰਮੀ ਵੀ ਮਹਿਸੂਸ ਹੁੰਦੀ ਜ਼ਿਆਦੇ। ਹੁਣ ਇਹ ਪਤਾ ਨਹੀਂ ਕੀ ਕਾਰਨ ਪਰ ਹੁੰਦੀ ਹੈ, ਪਤਾ ਨਹੀਂ ਲੈਦਰ ਕਰਕੇ ਹੁੰਦੀ ਹੈ ਜਾਂ ਵੈਸੇ ਹੁੰਦੀ ਹੈ। ਤੇ ਚਾਚਾ ਜਗਵੀਰ ਸਿੰਘ ਮਾਨ ਜਾ ਰਹੇ ਸੀ। ਆ ਗਏ ਸਾਡਾ ਸਰਕਾਰੀ ਸਕੂਲ, ਵੱਡਾ ਤੇ ਛੋਟਾ। ਹੈਲੋ ਹੈਲੋ ਹੈਲੋ।
ਹੈਲੋ ਕਰ ਦੇ, ਹੈਲੋ। ਉਹ ਬਚ ਕਰੋ ਬਈ, ਉਹ ਬਚ ਕਰੋ ਇੰਨਾ ਤਾਂ।
ਓਏ ਓਏ ਇੱਧਰ ਹੈਲੋ ਕਰੋ।
ਹੈਲੋ ਕਰ ਦੇ, ਐਂ ਕਰਦੇ ਹੈਲੋ।
ਹੈਲੋ
ਹਾਂ।
ਹੈਲੋ। ਓਏ ਕੁੱਕੜ ਵੇਖ ਯਾਰ ਹਨਾ, ਕਿੰਨੇ ਕਿਲੋ ਵਜਨ ਹੋਊ ਇਹਦਾ ਵੀ? ਕਿੰਨੇ ਕਿਲੋ ਦਾ ਹੋਊਗਾ ਇਹ ਕੁੱਕੜ? ਆਰਾਮ ਨਾਲ ਹਨਾ, ਜ਼ਿਆਦੇ ਭਾਵੇਂ ਹੋਵੇ। ਸਾਡਾ ਪੁਰਾਣਾ ਯਾਰ ਮਿਲਿਆ ਕਿੰਦਾ ਡੌਨ, ਕਿੰਦਾ ਸਰਪੰਚ।
ਕੀ ਹਾਲ ਆ ਬਾਈ ਜੀ?
ਕੀ ਹਾਲ ਕਿੰਦੇ?
ਵਧੀਆ ਜੀ ਬਾਈ ਜੀ, ਵਧੀਆ ਜੀ।
ਸੈੱਟ ਆ? ਤੇ ਅੱਛਾ, ਗੱਡੀਆਂ ਵਾਲਾ ਕੰਮ ਆਉਂਦਾ ਚੱਲੀ ਜਾਂਦਾ ਹੈ।
ਹਾਂਜੀ ਹਾਂਜੀ ਬਾਈ।
ਕਿੰਦਾ ਵੀ ਅਸਲ ਸਾਡੇ ਪਿੰਡ ਅੱਜ ਤੋਂ ਕਈ ਸਾਲ ਪਹਿਲਾਂ, ਕਿਹੜੇ ਕਿੰਨੇ ਸਾਲ ਹੋ ਗਏ ਕਿੰਦੇ ਤੈਨੂੰ ਇੱਥੋਂ ਗਏ ਨੂੰ?
ਮੈਨੂੰ ਹੋ ਗਏ ਬਾਈ ਅੱਠ ਦਸ ਸਾਲ ਹੋ ਗਏ।
ਅੱਠ ਦਸ ਸਾਲ ਹੋ ਗਏ। ਉਦੋਂ ਪਹਿਲਾਂ ਇਹ ਕਟਿੰਗ ਦੀ ਦੁਕਾਨ ਸੀ ਕਿੰਦੇ ਦੀ, ਤੇ ਬੜਾ ਮਸ਼ਹੂਰ ਸੀ ਕਟਿੰਗ ਵਾਲੇ ਕੰਮ 'ਚ ਵੀ, ਪਤਾ ਨਹੀਂ ਕਿਉਂ ਛੱਡਤਾ ਕਿੰਦੇ ਨੇ।
ਹੋਰ ਅੰਕਲ?
ਇੱਥੋਂ ਛੱਡ ਕੇ ਫਿਰ ਤੂੰ ਉੱਥੇ ਕਿੰਨੇ ਚਿਰ ਕਰੀ ਦੁਕਾਨ ਮਾਮਾ ਨੇ?
ਮੂੰਹ ਨੇ ਸਾਲ ਕੁ ਕਰੀ ਮੈਂ।
ਸਾਲ ਕੁ। ਤੇ ਫਿਰ ਛੱਡ ਕੇ ਦਿੱਤਾ ਕੰਮ
ਯਾਰ ਉਧਾਰ ਵਾਲਾ ਹੁੰਦਾ ਸੀਗਾ ਬਾਈ।
ਦਾਰ ਇਸ ਕੰਮ 'ਚ ਨਹੀਂ ਹੁੰਦਾ।
ਹਾਂ, ਇਹ ਤੇ ਨਜ਼ਾਰਾ ਬਈ, ਇਹ ਤੇ ਬਸ ਗੇੜਾ ਲਾਓ, ਪੈਸੇ ਲਓ।
ਤੇ ਕਿੰਨੀ ਵੀ ਦਿਹਾੜੀ ਬਣ ਜਾਂਦੀ ਆਈਡੀਆ ਕੋਈ?
ਦਿਹਾੜੀ ਹਜ਼ਾਰ ਰੁਪਈਆ ਬਈ।
ਆਹ ਛੱਡਦਾ ਨਹੀਂ ਤੂੰ। ਤੇ ਤੇਲ ਤੂਲ ਸਣੇ ਕਿ ਅੱਡ?
ਨਾ ਤੇਲ ਆਟਾ।
ਫਿਰ ਤਾਂ ਬੱਚਤ ਦਾ ਹਜ਼ਾਰ ਰੁਪਿਆ, ਫਿਰ ਤਾਂ ਬਹੁਤ ਵਧੀਆ ਕੰਮ ਹੈ ਯਾਰ।
ਹਾਂ ਹਾਂ ਬਾਈ। ਹੋਰ ਅੰਕਲ, ਸਤਿ ਸ੍ਰੀ ਅਕਾਲ ਜੀ।
ਹਾਂ ਹਾਂ, ਤੇ ਹੋਰ ਉਹ ਮੁੰਡਾ ਨਾਲ ਆਇਆ ਕੱਪੜੇ ਕਾ ਕੀ ਹਾਲ ਆ ਮੇਰਾ?
ਹਾਂਜੀ, ਹੋਰ ਜੀ? ਵਧੀਆ ਜੀ।
ਵਧੀਆ।
ਯਾ ਲੈ ਲੈ ਹੁਣ ਤੂੰ।
ਹਾਂਜੀ।
ਵਧੀਆ
ਕਟਿੰਗ ਵਾਲਾ ਕੰਮ ਇਹਨੇ ਬੰਦ ਕਰਤਾ।
ਕਟਿੰਗ ਵਾਲਾ ਬੰਦ ਕਰ ਦੇ।
ਨਹੀਂ ਨਹੀਂ, ਆ ਠੀਕ ਆ।
ਇਹ ਕਹਿੰਦਾ ਮੇਰੇ ਖਰਚੇ ਖੁਰਚੇ ਕੱਢ ਕੇ ਹਜ਼ਾਰ ਰੁਪਏ ਦਿਹਾੜੀ ਪੈ ਜਾਂਦੀ ਹੈ।
ਵਧੀਆ
ਹਾਂ, ਆ ਜਾ ਰੇ,
ਉਸ ਕੰਮ 'ਚ ਆਧਾਰ ਵਾਲਾ ਹੁੰਦਾ
ਵਧੀਆ ਯਾਰ, ਚੰਗੀ ਗੱਲ ਹੈ ਤਾਂ ਕਮਾਈ ਬਣ ਕਮਾਈ ਦਾ ਸਾਧਨ ਬਣ
ਹੈ। ਵਧੀਆ।
ਸਾਧਨ ਹੈ ਜੀ।
ਆ ਤੇਰੀ ਫੋਟੋ ਖਿੱਚਣੀ ਆ।
ਤੇ ਉਸ 'ਚ ਆਮਦਨ ਕਿੰਨੀ ਕੁ ਹੋ ਜਾਂਦੀ ਸੀ ਬਈ ਕਟਿੰਗ ਵਾਲੇ 'ਚ?
ਨਹੀਂ, ਉਹ ਕਟਿੰਗ ਨਾਲੋਂ ਆ ਠੀਕ ਆ।
ਉਹ ਆਧਾਰ ਵਾਲਾ ਹੁੰਦਾ ਸੀ ਬਈ।
ਕਿਰਾਇਆ ਵੀ ਭਰਨਾ ਪੈਂਦਾ,
ਕਿਰਾਇਆ।
ਉਹ ਜੇ ਬੈਠਕ ਵਾਲੀ ਆ, ਤੁਰ ਤੁਰ ਫਿਰ ਕੇ ਮੇਲਾ ਵੇਖੇ।
ਸਾਰੀਆਂ ਗੱਲਾਂ ਹੀ ਆ।
ਬਰੋੜਾ ਕਿਵੇਂ ਆ?
ਤੇ ਲਾਇਸੈਂਸ ਲਾਇਸੈਂਸ ਬਣਾ ਲਿਆ ਆਪਦਾ?
ਹਾਂ ਬਈ,
ਹੋਰ ਚਾਹ ਪਾਣੀ
ਕਾਗਜ਼ ਕੂਗਜ਼ ਪੂਰੇ ਹੈ?
ਲਾਇਸੈਂਸ ਬਣੇ, ਸਾਰਾ ਕੁਛ ਓਕੇ ਕਰ।
ਪੂਰੇ ਪੰਜਾਬ ਦਾ ਕਿਹੜਾ ਲਾਈਦਾ?
ਜਮਾਂ
ਬਾਈ
ਆ ਬਣਾ
ਜਿੱਥੇ ਮਰਜੀ
ਠੀਕ ਆ?
ਦੀ ਮੂਵੀ ਬਣਾ।
ਬਾਈ, ਆਲ india ਜਿੱਥੇ ਮਰਜੀ ਭੇਜ
ਹਾਂ ਹਾਂ,
ਠੀਕ ਹੈ, ਠੀਕ ਹੈ।
ਦੇ।
ਮੂਵੀ ਬਣਾ ਲਾ,
ਹੋਰ ਠੀਕ ਹੋ ਜੀ?
ਠੀਕ ਹੈ, ਹਾਂ ਵਧੀਆ ਜੀ।
ਬਣਾ ਲੈ ਯਾਰ।
ਤਕੜੀ ਸਿਹਤ ਜੀ।
ਨਹੀਂ ਨਹੀਂ, ਠੀਕ ਆ ਫਿਰ ਯਾਰ।
ਤੇ ਆਹ ਲੈ ਕੇ ਜਾਨਵਰ
ਹਾਂਜੀ ਹਾਂਜੀ,
ਇਹ
ਕਿੱਥੋਂ ਜੀ?
ਇੱਥੋਂ ਹੀ ਲਏ ਜੀ।
ਵਪਾਰੀ ਹੈ, ਵਪਾਰੀ ਬੰਦਾ ਹੈ।
ਵਪਾਰੀ ਬੰਦਾ ਯਾਰ ਇਹ।
ਵਾਰੀ ਠੀਕ ਹੈ, ਵਧੀਆ ਜੀ। ਬਾਈ ਕੰਟੈਕਟ ਕਰਿਓ ਜੇ ਕਿਸੇ ਨੂੰ ਲੋੜ ਹੈ ਕੋਈ ਜਾਨਵਰ ਲੈਣ ਵਾਸਤੇ, ਪਸ਼ੂ
ਵਾਹ ਜੀ, ਆਪਣਾ ਗਵਾਂਢੀ ਪਿੰਡ ਆ।
ਜੇ ਗਾਈ ਮੱਝ ਲੈਣੀ
ਪਸ਼ੂ।
ਗਾਈ ਮੱਝ ਲੈਣੀ ਤੇ ਇੱਥੇ ਆਓ।
ਹਾਂ, ਸਹੀ ਗੱਲ।
ਠੀਕ ਹੈ ਜੀ।
ਤੁਹਾਡਾ ਨੰਬਰ ਵੀ ਦੱਸ ਦਿਓ ਜੀ।
ਬਾਹਠ ਤਿੰਨ ਸੌ ਨੱਬੇ ਤੀਹ ਚਾਰ ਸੌ ਅਠਾਈ,
ਪਿੰਡ ਮਾਹੋਣਾ ਜੀ।
ਮਾਹੂ ਨਾ।
ਪਿੰਡ ਮਾਹੂਆਣਾ ਜੀ।
ਹਾਂ
ਇੱਕ ਵਾਰੀ ਹੋਰ ਦੱਸ ਦਿਓ ਨੰਬਰ ਜੀ।
ਬਾਹਠ ਤਿੰਨ ਸੌ ਨੱਬੇ ਤੀਹ ਚਾਰ ਸੌ ਅਠਾਈ।
ਠੀਕ ਹੈ ਜੀ।
ਹਾਂ ਹਾਂ, ਨਹੀਂ
ਅੱਛਾ, ਆਹ ਵੀ ਲੈ ਕੇ ਆਇਆ ਵੇਖੋ। ਬਾਕੀ ਵੀ ਕਿਸੇ ਨੂੰ ਲੋੜ ਹੋਵੇ ਗਾਂ ਮੱਝ ਦੀ ਤਾਂ ਤੁਸੀਂ ਇਸ ਨੰਬਰ ਤੇ ਕੰਟੈਕਟ ਕਰ ਸਕਦੇ ਹੋ। ਹੋਰ ਕਹਿੰਦੇ ਕੀ ਸੇਵਾ ਕਰੀ ਜਾਵੇ ਤੇਰੀ?
ਵਧੀਆ ਬਾਈ ਜੀ, ਬਾਹਰ ਜਾਂਦਾ ਰਹੇ ਬਾਈ, ਕਿਰਪਾ ਮਾਲਕ।
ਬਾਕੀ ਕਿੰਦਾ ਸਰਪੰਚ ਵੀ ਉੱਠਿਆ ਸੀ ਐਂ ਤਾਂ।
ਹਾਂਜੀ।
ਠੀਕ ਆ, ਸਾਰਾ ਕੁਝ ਹੀ ਕਰਦਾ ਬੰਦਾ।
ਉਹਦੇ ਕਿੰਨੇ ਜਾਣੇ ਉੱਠੇ ਸੀ ਸਰਪੰਚ?
ਉਹ ਛੇ ਜਣੇ।
ਛੇ ਜਣੇ ਉੱਠੇ ਸੀ ਨਾ।
ਕਿੰਨੀਆਂ ਵੋਟਾਂ ਤੇ ਹਾਰ ਗਿਆ?
ਕਿਉਂ ਵੀ ਬਰਾੜਾ ਠੀਕ ਆ ਬਾਈ, ਠੀਕ ਆ।
ਮੈਂ ਕਹਿੰਦਾ ਸੀ ਨਾ ਦੋ ਸੌ ਤੇ ਸੱਤਰ ਸੀਗੀ।
ਹਾਂ ਹਾਂ, ਵਧੀਆ ਵਧੀਆ
ਤਕੜਾ ਜਮਾ।
ਪੰਗਾਂ ਸੀ ਤੈਨੂੰ
ਵਧੀਆ ਵਧੀਆ।
ਹਾਂ
ਫਿਰ ਤਾਂ ਲੈ ਗਿਆ ਸੀ ਦੱਬ ਕੇ।
ਵੋਟ ਕਿੰਨੀ ਪਿੰਡ ਦੀ?
ਹਾਂ, ਵੋਟ ਦੀ ਪਿੰਡ ਦੀ ਵੋਟ
ਪਿੰਡ ਦੀ ਵੋਟ ਕਿੰਨੀ ਕੁ ਹੈ?
ਉੱਥੇ ਜਾ ਕਿਉਂ ਵੀ ਪਿੰਡ ਉੱਥੇ ਹੀ ਆ
ਹੈਗੀ ਆ ਚੌ ਪੰਦਰਾਂ ਸੋਲਾਂ
ਸਤਾਰਾਂ ਸੌ ਸਤਾਰਾਂ ਸੌ।
ਫਿਰ ਤਾਂ ਲੈ ਹੀ ਗਿਆ ਸੀ।
ਸਤਾਰਾਂ ਸਤਾਰਾਂ ਕੁ ਸੌ।
ਸਤਾਰਾਂ ਸੌ।
ਹਾਂ,
ਛੇ ਸਰਪੰਚ ਉੱਠੇ ਸੀ, ਵੇਖ ਲਾ ਤੂੰ।
ਹਾਂ ਠੀਕ,
ਢਾਈ ਸੌ ਵੋਟ ਦੇ ਲਾਗੇ ਲਾਗੇ ਤੋਂ ਲੈ ਗਿਆ ਨਾ, ਢਾਈ ਸੌ ਦੇ ਉੱਤੇ।
ਹਾਂ, ਢਾਈ ਤੋਂ ਉੱਤੇ।
ਤੇ ਫਿਰ ਕੀ ਰਹਿ ਗਿਆ ਸੀ ਮਗਰ ਯਾਰ?
ਢਾਈ ਸੌ ਤੋਂ ਉੱਤੇ ਲੈ ਗਿਆ ਬੁੱਟਾ ਯਾਰ।
ਲੈ ਗਿਆ ਸੀ ਦੱਬ ਕੇ।
ਜਿਹੜਾ ਬਣਿਆ ਕਿੰਨੇ ਵੋਟਾਂ ਤੇ ਬਣਿਆ ਸਰਪੰਚ?
ਉਹ ਯਾਰ ਪਤਾ ਨਹੀਂ ਕਿੰਨੀਆਂ ਤੇ ਬਣਿਆ ਸੀਗਾ ਬਈ, ਥੋੜੀਆਂ ਵੋਟਾਂ ਦਾ ਹੀ ਫਰਕ ਸੀ।
ਅੱਛਾ, ਕੌਣ ਬਣਿਆ ਸੀ ਆਪਣਾ?
ਕੋ
ਬਿਰਜ ਲਾਲ।
ਬਿਰਜ ਲਾਲ।
ਕੋਠੀ ਚੋਂ ਸੀਗਾ।
ਹਾਂ,
ਅੱਛਾ, ਠੀਕ ਆ, ਠੀਕ ਆ, ਠੀਕ ਆ।
ਤੁਹਾਡੇ ਰਿਜ਼ਰਵ ਸੀ ਹਨਾ?
ਆ ਰਿਜ਼ਰਵ ਸੀ।
ਯਾਰ ਤੁਸੀਂ ਆਪਣੇ ਨੂੰ
ਐਤਕੀ ਵੀ ਰਿਜ਼ਰਵ ਹੈ?
ਕਾਹਨੂੰ ਵੀ ਐਤਕੀ ਹਾਂ ਜਿਵੇਂ ਆਪਣੀ ਸੀ।
ਐ ਨਹੀਂ, ਐਤਕੀ ਰਿਜ਼ਰਵ ਸੀਗੀ ਹੁਣ। ਐਤਕੀ ਨਹੀਂ ਉੱਠੇ ਤਾਂ ਪਿਛਲੇ ਕਿਹੜੇ ਉੱਠੇ ਸੀ ਨਾ।
ਹਾਂ ਹਾਂ ਹਾਂ, ਪਿਛਲੇ ਗੇੜੇ।
ਪਿਛਲੇ ਗੇੜ।